ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਐ ਉੱਥੇ ਏਡੇ ਏਡੇ ਕਿਲ ਲਾ ਰਹੇ ਨੇ ਪੱਤੀਆਂ ਤਾਰਾਂ ਕੰਡਿਆਲੀਆਂ ਤਾਰਾਂ ਸਾਨਾ ਨਾ ਗੱਲ ਕਰ ਲੋ ਉਹਨਾਂ ਦੀਆਂ ਮੰਗਾਂ ਜਾਇਜ਼ ਜਿਹੜੀਆਂ ਨੇ ਮੰਨ ਲੋ ਤੁਸੀਂ ਇੰਡੀਆ ਤੇ ਪੰਜਾਬ ਦਾ ਬਾਰਡਰ ਨਾ ਬਣਾਓ ਉਹ ਨਹੀਂ ਤਾਰਾਂ ਇੱਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ ਉਹ ਨਹੀਂ ਇੱਧਰ ਲੱਗੀਆਂ ਦਿੱਲੀ ਜਾਣ ਨੂੰ ਚੌਲਾਂ ਵੇਲੇ ਕਿੱਥੇ ਜਾਓਗੇ ਕਣਕ ਵੇਲੇ ਕਿੱਥੇ ਜਾਓਗੇ ਉਦੋਂ ਬਾਦਰ ਖੁੱਲ ਜਾਂਦੇ ਆ ਨਾ ਉਦੋਂ ਟ੍ਰੇਨਾਂ ਆ ਜਾਂਦੀਆਂ ਨੇ ਲੈਣ ਸਪੈਸ਼ਲ ਜਿਹੜੀਆਂ ਹੁੰਦੀਆਂ ਨੇ ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਐ ਉਥੇ ਏਡੇ ਏਡੇ ਕਿਲ ਲਾ ਰਹੇ ਨੇ ਪੱਤੀਆਂ ਤਾਰਾਂ ਕੰਡਿਆਲੀਆਂ ਤਾਰਾਂ ਮੇਰੀ ਫਿਲਹਾਲ ਤਾਂ ਮੇਰੀ ਬੇਨਤੀ ਐ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਨਾਲ ਗੱਲ ਕਰ ਲੋ ਉਹਨਾਂ ਦੀਆਂ ਮੰਗਾਂ ਜਾਇਜ਼ ਜਿਹੜੀਆਂ ਨੇ ਮੰਨ ਲੋ ਤੁਸੀਂ ਇੰਡੀਆ ਤੇ ਪੰਜਾਬ ਦਾ ਬਾਰਡਰ ਨਾ ਬਣਾਓ ਬਾਰਡਰ ਬਣਾਤਾ ਹੁਣ ਉਨੀਆਂ ਤਾਰਾਂ ਇਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ ਉਨੀਆਂ ਇਧਰ ਲੱਗੀਆਂ ਦਿੱਲੀ ਜਾਣ ਨੂੰ ਤੁਸੀਂ ਕੀ ਸਮਝਦੇ ਹੋ ਸਾਨੂੰ ਚੌਲਾਂ ਵੇਲੇ ਕਿੱਥੇ ਜਾਓਗੇ ਕਣਕ ਵੇਲੇ ਕਿੱਥੇ ਜਾਓਗੇ ਉਦੋਂ ਬਾਰਡਰ ਖੁੱਲ ਜਾਂਦੇ ਆ ਨਾ ਉਦੋਂ ਟ੍ਰੇਨਾਂ ਆ ਜਾਂਦੀਆਂ ਨੇ ਲੈਣ ਸਪੈਸ਼ਲ ਜਿਹੜੀਆਂ ਹੁੰਦੀਆਂ ਨੇ ਅਸੀਂ ਤੁਹਾਨੂੰ ਰੋਟੀ ਦਿੰਨੇ ਆਂ ਅਸੀਂ ਤੁਹਾਡਾ ਢਿੱਡ ਭਰਦਿਆਂ ਅਸੀਂ ਆਜ਼ਾਦੀ 'ਚ ਸਭ ਤੋਂ ਵੱਧ ਹਿੱਸਾ ਪਾਇਆ ਹੋਇਆ ਸਾਨੂੰ ਆਪਦਾ ਹਿੱਸਾ ਮੰਨੋ ਅਸੀਂ ਇੱਥੇ ਖੜਿਆ ਆਂ ਬਾਰਡਰ ਤੇ ਸਾਡੇ ਮੁੰਡੇ ਖੜੇ ਨੇ ਕੋਈ ਗੋਲੀ ਆਵੇ ਇੱਧਰ ਨੂੰ ਸਾਡੇ ਮੁੰਡਿਆਂ ਦੀ ਹਿੱਕ ਐ ਪਹਿਲਾਂ ਤੁਹਾਨੂੰ ਤਾਂ ਬਾਅਦ 'ਚ ਪਤਾ ਲੱਗਦਾ ਬਾਅਦ 'ਚ ਤੁਸੀਂ ਸਲਾਮੀਆਂ ਵੀ ਨਹੀਂ ਦਿੰਦੇ ਕਹਿੰਦੇ ਅਗਨੀ ਵੀਰ ਸੀ ਸਲਾਮੀ ਨਹੀਂ ਦੇਣੀ ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਨਾ ਇੰਨਾ ਇੰਨਾ ਸਾਡੇ ਨਾਲ ਆਡਾ ਨਾ ਲਾਓ ਇੰਨਾ ਤੁਸੀਂ ਸਾਡੇ ਨਾਲ ਹਰ ਖਨਾ ਨਾ ਰੱਖੋ ਇੰਨੀ ਨਫ਼ਰਤ ਨਾ ਕਰੋ ਮੈਂ ਤਾਂ ਇਸ ਲੈਵਲ ਤੇ ਸੋਚੀ ਬੈਠਾ ਜਿਸ ਲੈਵਲ ਦੀ ਨਫ਼ਰਤ ਅਸੀਂ ਚੱਲ ਰਹੇ ਹਾਂ ਅਰਵਿੰਦ ਕੇਜਰੀਵਾਲ ਜੀ ਦਿੱਲੀ ਚੱਲ ਰਹੇ ਨੇ ਮੈਂ ਇੱਥੇ ਚੱਲ ਰਿਹਾ ਗਵਰਨਰਾਂ ਦੇ ਥਰੂ ਪਤਾ ਨਹੀਂ ਕਿਹਦੇ ਕਿਹਦੇ ਥਰੂ ਇਹਨਾਂ ਦਾ ਬਸ ਚੱਲੇ ਜਨਗਨ ਮੰਚੋਂ ਪੰਜਾਬ ਕੱਢ ਦੇਣਗੇ ਇਹ ਕਿ ਜਨਗਨ ਮੰਚ ਪੰਜਾਬ ਆਉਂਦਾ ਯਾਰ ਇਹਨੂੰ ਕੱਢ ਦਿਓ ਇੱਕ ਦਿੱਲੀ ਪਾਸ ਕਰਨਾ ਹੈ ਹਾਂ ਵਾਲੇ ਹਾਂ ਕਹੋ ਨਾਂ ਵਾਲੇ ਨਾਂ ਕਹੋ ਹਾਂ ਵਾਲੋਂ ਕਿ ਜੀਤੂ ਹੀ ਹਾਂ ਵਾਲੋਂ ਕਿ ਜੀਤੂ ਹੀ ਚਲੋ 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 ਜਿਵੇਂ ਚੰਡੀਗੜ੍ਹ ਵੋਟਾਂ ਗਣੀਆਂ ਸੀ ਆਹ ਵੋਟ ਆਵਾਮਾ ਦੀ ਪਾਰਟੀ ਰੇ ਘੱਟ ਬੀਜਪੀ ਦੇ ਨੇ ਇੱਧਰ ਧਰ ਦੋ ਆਹ ਵੀ ਆਵਾਮਾ ਦੀ ਪਾਰਟੀ ਦੀ ਬੀਜਪੀ ਵਾਲੇ ਪਾਸੇ ਧਰ ਦੋ ਕੈਮਰੇ ਵੱਲ ਵੀ ਦੇਖ ਲੋ ਨਾਲੇ ਸੁਪਰੀਮ ਕੋਰਟ ਨੇ ਦੱਸਤਾ ਐਂ ਕਰਦੇ ਆ ਯਾਰ ਇਹ ਵੋਟਾਂ ਹੀ ਇੰਨੀਆਂ ਪਾਓ ਕਿ ਇਧਰਲੇ ਪਾਸੇ ਧਰਨ ਨੂੰ ਕੋਈ ਹੋਵੇ ਹੀ ਨਾ ਵੋਟ ਜਿਵੇਂ ਤੁਸੀਂ 22 ਚ ਪਾਈਆਂ ਨੇ 70 70 ਹਜ਼ਾਰ ਤੇ ਜਿੱਤੇ ਸਾਡੇ ਵਿਧਾਨ ਸਭਾ ਚ 70 70 ਹਜ਼ਾਰ ਦੀ ਜਿੱਤ ਇਹਦਾ ਮਤਲਬ ਦੂਜੇ ਪਾਸੇ ਪਈਆਂ ਹੀ ਨਹੀਂ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਸ੍ਰੀ ਗੁਰੂ ਅਮਰਦਾਸ ਜੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਚ ਬਿਤਾਈ। ਸਤੀ ਪ੍ਰਥਾ ਖਤਮ ਕੀਤੀ, ਲੰਗਰ ਪ੍ਰਥਾ ਸ਼ੁਰੂ ਕੀਤੀ ਸ੍ਰੀ ਗੁਰੂ ਅਮਰਦਾਸ ਜੀ। ਉਹਨਾਂ ਦੇ ਨਾਂ ਤੇ ਪਲਾਂਟ ਦਾ ਨਾਮ ਰੱਖਿਆ। ਗੁਰੂ ਸਾਹਿਬ ਦੀ ਕਿਰਪਾ ਹੋਊਗੀ ਤੁਸੀਂ ਦੇਖਿਓ ਇਹੀ ਪੰਜਾਬ ਰੰਗਲਾ ਪੰਜਾਬ, ਇਹੀ ਪੰਜਾਬ ਹੱਸਦਾ ਖੇੜਦਾ ਪੰਜਾਬ ਬਣੂਗਾ। ਤੁਹਾਡੇ ਤੁਸੀਂ ਤੁਹਾਡਾ ਆ ਰੰਗ-ਬਰੰਗੀਆਂ ਪੱਗਾਂ ਆ ਤੁਹਾਡੇ ਰੰਗ-ਬਰੰਗੇ ਚਿਹਰੇ ਰੰਗ-ਬਰੰਗੇ ਤੁਸੀਂ ਲੋਕ ਜਿਹੜੇ ਹੋ ਇਹ ਨਾਲ ਚਾਹੀਦੇ ਹੋ ਦੋਨੇ ਹੱਥੋਂ ਪਰਚਾ ਕੇ ਦੋ ਨਾਰੇ ਲਾ ਕੇ ਸਾਡਾ ਹੌਸਲਾ ਵਧਾ ਦਿਓ ਕਿ ਕਿ ਅਸੀਂ ਸਹੀ ਕੰਮ ਕਰ ਰਹੇ ਹਾਂ ਇਹ ਤੇ ਵੀ ਮੋਹਰ ਲੱਗ ਜੂਗੀ ਇਨਕਲਾਬ पंजाब सरकार दी जीरो बिल स्कीम बेहद हरमन प्यारी है ते ऐसे इसे लिए दिलों से राज कर रही है मुख्यमंत्री भगवंत सिंह मान की अगवाई वाली सरकार ए स्कीम जरिए आम लोगों सीधा फायदा दे रही है दुध बेचण वाले मुताबिक लोग पैसे दी बचत के कारण दे पैसे जल्दी दे रहे हैं ਦੋਦੀ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਹੁਣ ਲੋਕ ਦੁੱਧ ਦੇ ਪੈਸੇ ਜਲਦੀ ਦਿੰਦੇ ਹਨ ਕਿਉਂਕਿ ਉਹਨਾਂ ਨੂੰ ਜ਼ੀਰੋ ਬਿਲ ਕਾਰਨ ਬਚਤ ਹੋ ਰਹੀ ਹੈ ਆਮ ਲੋਕ ਸਰਕਾਰ ਦੀ ਇਹ ਸਕੀਮ ਦੀ ਪ੍ਰਸ਼ੰਸਾ ਕਰ ਰਹੇ ਹਨ ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਪੰਜਾਬ ਸਰਕਾਰ ਵੱਲੋਂ ਜੋ 600 ਯੂਨਿਟ ਮਾਫ ਕੀਤੀ ਗਈ ਹੈ ਉਹਦੇ ਨਾਲ ਸਾਨੂੰ ਦੁੱਧ ਉਤਪਾਦਨ 'ਚ ਵੀ ਇਹ ਲਾਭ ਹੋਇਆ ਹੈ ਕਿ ਜੋ ਲੋਕ ਸਾਨੂੰ ਟਾਈਮ ਸਿਰ ਪੇਮੈਂਟ ਨਹੀਂ ਦਿੰਦੇ ਸੀਗੇ ਉਹ ਹੁਣ ਮਾਫ ਹੋਣ ਬਿਜਲੀ ਮਾਫ ਹੋਣ ਕਰਕੇ ਸਾਨੂੰ ਟਾਈਮ ਸਿਰ ਪਹਿਲਾਂ ਤਰੀਕਾਂ 'ਚ ਹੀ ਪੈਸੇ ਦਿੱਤੇ ਜਾਂਦੇ ਹਨ ਪੰਜਾਬ ਸਰਕਾਰ ਦੀ ਜ਼ੀਰੋ ਬਿੱਲ ਸਕੀਮ ਲੋਕਾਂ ਦੀ ਹਰਮਨ ਪਿਆਰੀ ਸਕੀਮ ਬਣ ਗਈ ਹੈ ਤੇ ਲੋਕ ਸਕੀਮ ਦੀ ਵਾਹ ਵਾਹ ਕਰਦੇ ਨਹੀਂ ਥੱਕਦੇ ਮੈਨੂੰ ਇੱਕ ਦੁੱਜੀ ਮਿਲਿਆ ਉਹ ਕਹਿੰਦਾ ਜੀ ਮੈਂ ਦੁੱਧ ਦਾ ਕੰਮ ਕਰਦਾ ਪਹਿਲਾਂ ਮੈਨੂੰ ਮੇਰੇ ਜਿਹੜੇ ਜਿੰਨਾਂ ਘਰਾਂ 'ਚ ਮੈਂ ਦੁੱਧ ਪਾਉਣਾ ਉਹ ਮੈਨੂੰ ਕਦੇ 3 ਮਹੀਨੇ ਬਾਅਦ ਕਦੇ 4 ਮਹੀਨੇ ਬਾਅਦ ਪੈ ਦਿਂਦੇ ਸੀ ਅਚਾਨਕ ਮੈਨੂੰ ਉਹ ਹਰ ਇੱਕ ਮਹੀਨੇ ਪੈਸੇ ਦੇਣ ਲੱਗੇ ਕਹਿੰਦਾ ਮੈਂ ਫਿਰ ਦੋ ਤਿੰਨ ਮਹੀਨੇ ਬਾਅਦ ਪੁੱਛਿਆ ਵੀ ਤੁਸੀਂ ਐਵੇਂ ਪੈਸੇ ਕਿਵੇਂ ਦੇਣ ਲੱਗੇ ਇੱਕਦਮ ਕਹੇ ਸਾਰੇ ਕਹਿੰਦੇ ਸਾਡੇ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ ਉਹ ਇਹਨਾਂ ਸਾਡੇ ਪੈਸੇ ਖਚਣ ਲੱਗੇ ਅਸੀਂ ਤੇਰੇ ਪੈਸੇ ਦੇਣ ਲੱਗੇ ਅੱਜ ਰੌਸ਼ਨ ਹੋਇਆ ਹਰ ਇੱਕ ਘਰ ਜ਼ੀਰੋ ਬਿੱਲ ਨੇ ਲਿਆਂਦੇ ਖੁਸ਼ੀਆਂ ਦੇ ਪਲ